ਅੱਜ ਕੱਲ੍ਹ ਜਿਹੜੇ ਕਬੀਲੇ ਦੇ ਲੋਕ ਆ, ਇਹੋ ਜਿਹੇ ਦਿਖਦੇ ਆ ਤੇ ਕੱਪੜੇ ਕੁੱਪੜੇ ਜਿਵੇਂ ਤੁਹਾਨੂੰ ਦੱਸਿਆ ਪਾ ਕੇ ਰੱਖਦੇ ਆ ਪੂਰੇ, ਪਰ ਇਹੋ ਜਿਹਾ ਨਾ ਰਹਿਣ ਸਹਿਣ ਹੈ। ਮੇਨ ਐਂਟਰੀ ਹੈ ਪਿੰਡ ਦੀ ਤੇ ਪਿੰਡ ਇਹ ਕੰਧ ਬਾਹਰੋਂ ਹੀ ਸ਼ੁਰੂ ਹੋ ਗਈ ਸੀਗੀ ਤੇ ਇੱਥੋਂ ਹੁਣ ਅਸੀਂ ਇਹ ਪਿੰਡ 'ਚ ਐਂਟਰ ਹੋ ਗਏ। ਇਹ ਦੇਖੋ, ਇੱਧਰਲੇ ਪਾਸੇ ਵੀ ਇਹ ਕੰਧ ਘੁੰਮ ਰਹੀ ਹੈ ਸਾਰੀ। ਤੇ ਜਿਵੇਂ ਆਪਣੇ ਪਿੰਡਾਂ 'ਚ ਲੱਸੀ ਹੁੰਦੀ ਹੈ ਨਾ, ਤੇ ਇਹਨਾਂ ਦੇ ਇਹਦੇ 'ਚ ਮਤਲਬ ਬਣਾਇਆ ਹੋਇਆ ਇਹ ਵੀ ਨੈਚੁਰਲ ਹੀ ਹੈ। ਤੇ ਇਹਦੇ 'ਚ ਬੀਅਰ ਹੈ, ਬੀਅਰ ਆਮ ਨਾਰਮਲੀ ਦਿਨੇ ਪੀਂਦੇ ਨੇ ਇਹ। ਸਵੇਰੇ ਬਈ ਅਸੀਂ ਤੁਰੇ ਸੀਗੇ 8 ਵਜੇ ਤੇ ਤੁਸੀਂ ਦੇਖ ਲਓ 1 ਵੱਜ ਗਿਆ ਦੁਪਹਿਰ ਦਾ ਤੇ 1 ਵਜੇ ਅਸੀਂ ਇੱਥੇ ਪਹੁੰਚੇ ਹਾਂ। ਤੇ ਜਿਹੜੇ ਕੋਂਸੋ ਟ੍ਰਾਈਬ ਦੀ ਜਿਹੜੀ ਇਹ ਪਾਪੂਲੇਸ਼ਨ ਹੈ, so how much population of the Konso?
4,100.
4000?
400,000.
400,000.
People living in
400,000.
People, yeah.
4 lakh ਦੇ ਨੇੜੇ ਮੈਨੂੰ ਲੱਗਦਾ, 400,000 ਤਾਂ ਇੰਨਾ ਹੀ ਹੁੰਦਾ ਹੈਗਾ। ਤੇ ਬਾਕੀ how many villages?
42 villages.
42 villages.
Now we are going to Gamole village.
ਗਮੋਲੇ।
Yeah.
42 ਪਿੰਡ ਨੇ ਇਹਨਾਂ ਦੇ ਤੇ 42 ਪਿੰਡਾਂ ਚੋਂ ਤੇ ਹੁਣ ਅਸੀਂ ਗਮੋਲੇ ਪਿੰਡ ਦੇ ਵਿੱਚ ਜਿਹੜਾ ਇੱਕ ਉਹਨਾਂ ਚੋਂ ਕੋਂਸੋ ਟ੍ਰਾਈਬ ਦਾ ਇੱਕ ਪਿੰਡ ਹੈ, ਉਹ ਚ ਲੈ ਕੇ ਜਾ ਰਹੇ ਹਾਂ ਤੁਹਾਨੂੰ।
So this village was registered on UNESCO on World Heritage Convention.
Oh, why? Why?
Because of the wall.
Because of the wall.
Wall is before 600 and 700 years old.
This wall built the 700 years ago.
Old.
Oh.
And the Konso people also, it's well known in world with the terraces on the field for soil conservation.
ਲੈ ਬਈ, ਇਹ ਕਹਿੰਦੇ ਯੂਨੈਸਕੋ ਵਰਲਡ ਹੈਰੀਟੇਜ ਦਾ ਹਿੱਸਾ ਹੈਗਾ ਇਹ ਜਿਹੜਾ ਪਿੰਡ ਆ ਜਾਂ ਇਹ ਟ੍ਰਾਈਬ ਆ। ਇਸੇ ਕਰਕੇ ਅਸੀਂ ਤੁਹਾਨੂੰ ਇਹ ਟ੍ਰਾਈਬ ਦਿਖਾਉਣ ਦਾ ਫੈਸਲਾ ਲਿਆ ਸਪੈਸ਼ਲੀ ਵੀ ਇਹ ਟ੍ਰਾਈਬ ਅਸੀਂ ਤੁਹਾਨੂੰ ਜ਼ਰੂਰ ਦਿਖਾਈਏ। ਕੀ ਕੀ ਖਾਸੀਅਤਾਂ ਨੇ ਇਹ ਟ੍ਰਾਈਬ ਦੀਆਂ, ਬਾਕੀ ਅੰਦਰ ਜਾ ਕੇ ਤੁਹਾਨੂੰ ਦੱਸਦੇ ਹਾਂ ਤੇ ਦਿਖਾਉਂਦੇ ਹਾਂ।
Our Konso language. So our language, which is called Afa Konso.
Afa Konso.
Konso, yeah, it's different from Amharic and from the another tribe.
Konso people don't speak the Amharic language.
Just they learning at school, but we have a local language.
You have a local language.
Yeah.
What is the language name?
Afa Konso.
Afa Konso. Afa Konso.
Konso.
What the hello mean in the Afa Konso?
Hello Means Asham.
A?
Asham.
Asham.
Nagaita.
Nagaita.
Yeah.
Nagaita. Nagaita means hello.
Hello.
Okay. ਤੇ ਹੁਣ ਅਸੀਂ ਇਹ ਪਿੰਡ 'ਚ ਅੰਦਰ ਪਹੁੰਚਣਾ। Let's go. Okay. ਪਿੰਡ ਦੇ ਬਾਰੇ ਬਾਰੇ ਸਾਨੂੰ ਸਿਖਾ ਦਿੰਦੇ ਹੁੰਦੇ ਆ ਲੈਂਗੁਏਜ ਸਾਰੀ।
So Degu, thank you mean thank you.
Waga dasho.
Waga?
Dasho.
Ameseginalehu.
አመሰግናለሁ።
Waga dasho.
Waga dasho.
Spasibo. You know spasibo? Spasibo in which language?
Spasibo, Russia.
Spasibo. Russian. Stuti.
Yeah.
Stuti.
Tutti italiano.
No, Stuti Italiano. No, no, not in Italiano. Stuti in Sri Lankan language.
Ah, Sri Lanka.
Stuti. Stuti.
Stuti, ah, grazie, grazie.
Yeah, grazie.
Muchas gracias.
Oh, I forget. What in his language?
Well, in his language, Waga dasho.
Waga dasho.
Waga dasho.
ਵਾਗਾਦਾਸ਼ੋ, ਵਾਗਾਦਾਸ਼ੋ। ਇੱਕ ਤਾਂ ਲੈਂਗੁਏਜ ਬਾਹਲੀਆਂ ਵਿਚਰਦੇ ਨੇ, ਭੁੱਲ ਜਾਂਦੇ ਆ। ਵਾਗਾਦਾਸ਼ੋ।
Visited so many tribes, so we skipped the
Yeah, I got you.
ਇਹ ਦੇਖੋ, ਕੰਧ ਜਿਉਂ-ਜਿਉਂ ਅਸੀਂ ਤੁਰੇ ਜਾਂਦੇ ਆ ਨਾ, ਤੇ ਇਹ ਤਿਉਂ-ਤਿਉਂ ਸਾਡੇ ਨਾਲ ਨਾਲ ਤੁਰੀ ਜਾਂਦੀ ਹੈਗੀ। ਤੇ ਵੈਸੇ ਘਰ-ਬਾਰ ਇਹਨਾਂ ਦੇ ਥੋੜ੍ਹੇ ਜਿਹੇ ਵਧੀਆ ਹੈਗੇ, ਜਵਾਕ ਕੱਪੜੇ ਕੁੱਪੜੇ ਪਾਉਂਦੇ ਆ। ਜਿੰਨੇ ਪਹਿਲਾਂ ਦੇਖੇ ਸੀ ਅਸੀਂ, ਹਮਰ ਟਰਾਈਬ ਦੇਖਿਆ ਸੀ, ਦਾਸਨਿਚ ਦੇਖਿਆ ਸੀਗਾ ਜਾਂ ਮੁਰਸੀ ਦੇਖਿਆ ਸੀ, ਉਹਨਾਂ ਵਾਂਗੂ ਮਤਲਬ ਬਿਨਾਂ ਕੱਪੜਿਆਂ ਤੋਂ ਨਹੀਂ ਰਹਿੰਦੇ, ਨੰਗੇ ਹੀ ਰਹਿੰਦੇ। ਵਧੀਆ ਟਰਾਈਬ ਦੀ ਇੱਕ ਨਾ ਇਹਦੀ ਹਿਸਟਰੀ ਆਪਣਾ, ਮਤਲਬ ਹਿਸਟੋਰੀਕਲ ਬੈਕਗਰਾਉਂਡ ਹੈ ਇਹਦਾ, ਤੇ ਤਾਂ ਕਰਕੇ। Hello.
The door of the village.
The door of the village. ਇਹ ਮੇਨ ਐਂਟਰੀ ਹੈ ਪਿੰਡ ਦੀ, ਤੇ ਪਿੰਡ ਇਹ ਕੰਧ ਬਾਹਰੋਂ ਹੀ ਸ਼ੁਰੂ ਹੋ ਗਈ ਸੀਗੀ, ਤੇ ਇੱਥੋਂ ਹੁਣ ਅਸੀਂ ਇਹ ਪਿੰਡ 'ਚ ਐਂਟਰ ਹੋ ਗਏ। ਇਹ ਦੇਖੋ, ਇੱਧਰਲੇ ਪਾਸੇ ਵੀ ਇਹ ਕੰਧ ਘੁੰਮ ਰਹੀ ਹੈ ਸਾਰੀ, ਉਹ ਇਹਨਾਂ ਦੇ ਘਰ ਆ ਗਏ। ਤੇ ਇੱਧਰਲੇ ਪਾਸੇ ਵੀ ਇਹ ਸਾਰੀ ਜਿਹੜੀ ਹੈ ਵਾਲ ਨਾਲ ਨਾਲ। ਉਹ ਵੀ ਤੁਸੀਂ ਦੇਖੋ 600 ਸਾਲ ਪਹਿਲਾਂ।
ਨਾਲੇ ਹਾਈਟ ਤੇ ਆ।
ਹਾਂਜੀ, ਪਹਾੜਾਂ ਤੇ ਇਹ ਪਿੰਡ ਬਣਿਆ ਹੋਇਆ ਤੇ 600 ਸਾਲ ਪਹਿਲਾਂ ਤੁਸੀਂ ਦੇਖੋ ਇੰਨੇ ਵੱਟੇ ਇਹਨਾਂ ਨੇ ਕਿੱਥੋਂ ਲਿਆਂਦੇ ਹੋਣਗੇ। ਸਾਡੇ ਗਾਈਡ ਨੇ ਹੁਣ ਸਾਨੂੰ ਦੱਸਿਆ ਹੈਗਾ, ਕਹਿੰਦਾ ਵੀ ਜਿਹੜੇ ਇਹ 4 ਲੱਖ ਲੋਕਾਂ ਦਾ ਕਬੀਲਾ ਹੈ ਤੇ 42 ਪਿੰਡਾਂ 'ਚ ਵੰਡਿਆ ਹੋਇਆ, ਤੇ ਅੱਗੇ ਇਹ ਨੌ ਲਾਣਿਆਂ 'ਚ ਹੈ, ਮਤਲਬ ਨੌ ਗਰੁੱਪ ਕਹਿ ਸਕਦੇ ਹੋ ਤੁਸੀਂ ਤੇ ਜਾਂ ਨੌ ਲਾਣੇ ਕਹਿ ਸਕਦੇ ਹੋ, ਜਿਵੇਂ ਆਪਣੇ ਪਿੰਡਾਂ 'ਚ ਲਾਣਾ ਚੱਲਦਾ ਹੁੰਦਾ ਸੀ, ਹਨਾ। ਤੇ ਉਹਨਾਂ ਦੇ ਹਰੇਕ ਗਰੁੱਪ ਦਾ ਇੱਕ ਨੇਤਾ ਹੈਗਾ, ਮਤਲਬ ਨੌ ਫੈਮਿਲੀਜ਼ ਦਾ। ਤੇ ਜਿਹੜਾ ਜਦੋਂ ਉਹ ਮਰ ਜਾਂਦਾ ਹੈਗਾ, ਉਹ ਨੇਤਾ, ਪਿੰਡ ਦਾ ਸਰਪੰਚ ਲਾ ਲਓ ਜਾਂ ਗਰੁੱਪ ਨੇਤਾ ਲਾ ਲਓ, ਪਰਿਵਾਰ ਦਾ ਜਿਹੜਾ ਮੁਖੀ ਹੈ, ਉਹ ਮਰ ਜਾਂਦਾ ਹੈਗਾ, ਉਹਦੀ ਬਾਡੀ ਨੂੰ ਇਹ ਪ੍ਰੀਜ਼ਰਵ ਕਰਕੇ ਰੱਖਦੇ ਨੇ, ਸੰਭਾਲ ਕੇ ਰੱਖਦੇ ਆ। ਤੇ
ਨਾ ਜਲਾਉਂਦੇ ਆ, ਨਾ ਦੱਬਦੇ ਆ। ਉਹਦੇ ਲਈ ਇਹ 9 ਮਿੰਟ, 9 ਦਿਨ, 9 ਮਹੀਨੇ, 9 ਸਾਲ।
9 ਸਾਲ, ਹਾਂ। ਜਿਵੇਂ ਨੌ ਹੀ ਗਰੁੱਪ ਨੇ, 9 ਸਾਲ ਹੀ, 9 ਸਾਲ, 9 ਮਹੀਨੇ, 9 ਮਿੰਟ, ਇੰਜ ਕਰਕੇ ਇਹਨੇ ਕਿਹਾ ਸੀਗਾ।
ਮਤਲਬ ਡੈੱਡ ਬਾਡੀ ਦੇ ਉੱਤੇ ਸ਼ਹਿਦ ਤੇ ਕੁਝ ਮੈਡੀਸਨ ਲਾ ਕੇ ਉਹਨੂੰ ਪ੍ਰੀਜ਼ਰਵ ਕਰਕੇ ਰੱਖਦੇ ਆ, ਤਾਂ ਜੋ ਜਿਹੜਾ ਉਹਦਾ ਮੁੰਡਾ, ਮਤਲਬ ਅਗਲਾ ਜਿਹੜਾ ਮੁਖੀ ਬਣਨ ਦੇ ਲਾਇਕ ਹੋਊਗਾ, ਉਹਨੂੰ 9 ਸਾਲਾਂ ਦੇ ਵਿੱਚ ਟ੍ਰੇਨਿੰਗ ਮਿਲ ਜਾਵੇ, ਮਤਲਬ ਲਰਨਿੰਗ ਟਾਈਮ ਹੋ ਜਾਂਦਾ 9 ਸਾਲਾਂ ਦਾ।
ਵੀ ਐਕਸਪੀਰੀਅੰਸ ਹੋ ਜਾਊਗਾ ਵੀ ਗਰੁੱਪ ਦੀ ਜੇ ਕਦੇ ਫਾਈਟ ਹੁੰਦੀ ਹੈ ਜਾਂ ਕੁਝ ਹੋਰ ਹੁੰਦਾ ਵੀ ਮੈਂ ਕਿਵੇਂ ਮੈਨੇਜ ਕਰ ਸਕਦਾ, ਹਨਾ। ਤੇ ਇਸ ਕਰਕੇ ਉਹਨੂੰ ਰੱਖਿਆ ਜਾਂਦਾ ਹੈ। ਤੇ ਬਾਕੀ ਗਰੁੱਪ 'ਚ ਜਿਵੇਂ ਸੇਮ ਗਰੁੱਪ 'ਚ ਇਹ ਵਿਆਹ ਨਹੀਂ ਕਰਦੇ ਆਪਦੇ, ਤੇ ਜਿਵੇਂ 4 ਲੱਖ ਲੋਕਾਂ ਨੂੰ ਨੌ 'ਚ ਵੰਡ ਦੋ, ਬਹੁਤ ਲੋਕ ਆ ਜਾਣਗੇ ਇੱਕ 'ਚ।
ਜਾਂ 42 ਪਿੰਡਾਂ ਨੂੰ ਨਾਂ ਤੇ ਵੰਡ ਲਓ, ਹਨਾ।
ਉਹਨੂੰ ਇਹ ਐ ਮੰਨਦੇ ਨੇ ਵੀ ਅਸੀਂ
ਵੀ ਆਪਦੀ ਫੈਮਿਲੀ ਆ, ਜਿਵੇਂ ਆਪਣੇ ਗੋਤ ਦਾ ਕਹਿ ਲਓ ਤੁਸੀਂ, ਗੋਤ ਦਾ ਸੇਮ ਦਾ ਸੇਮ ਗੋਤ 'ਚ ਵਿਆਹ ਨਹੀਂ ਕਰਦੇ, ਹਨਾ।
ਗੋਤ ਸੇਮ ਪਿੰਡ ਚ ਆਪਾਂ
ਹਾਂਜੀ, ਤੇ ਉਹ ਚੀਜ਼ ਹੈ ਤੇ ਤਾਂ ਕਰਕੇ ਨਾ ਇਹ ਬਹੁਤ ਸਪੈਸ਼ਲ ਟ੍ਰਾਈਬ ਸੀਗਾ, ਜਿਹਦੇ ਕਰਕੇ ਤੁਹਾਨੂੰ ਦਿਖਾਉਣਾ ਸੀ। ਬਾਕੀ ਆਹ ਕੰਧ ਕਰਕੇ ਜਿਹੜੀ ਇਹ 42 ਪਿੰਡਾਂ 'ਚ ਇਹ ਕੰਧ ਹੈਗੀ, ਅੱਗੇ ਜਾ ਕੇ ਤੁਹਾਨੂੰ ਇਹ ਕੰਧ ਬਾਰੇ ਵੀ ਦੱਸਾਂਗੇ ਤੇ ਵੀ ਇਹ ਕਿਉਂ ਬਣੀ ਜਾਂ ਇੰਨੇ ਪਿੰਡਾਂ 'ਚ ਕਿਵੇਂ ਕੱਢੀ। ਉਹ ਵੀ 500-600 ਸਾਲ ਪਹਿਲਾਂ ਦੀ ਇਹ ਇਹਨਾਂ ਨੇ ਕੰਧ ਕੱਢੀ ਹੋਈ ਹੈਗੀ।
You have any dead body preserved in the village?
In the village, but according to the Konso culture, the <coughs> chief family, they live out of the village, not inside the village.
Okay.
They live in alone, in the separate mountain.
Then who protect the village?
<laughs> The village just they have a representative, just the main.
But in these days now you have body, but not in the village. You
Not in the village also, where the body is not now, the mummification body is no now.
ਉਹ ਨਵਾਂ ਚੀਫ ਹੋ ਗਿਆ ਨਾ।
ਇਹ ਕਹਿੰਦੇ ਵੀ ਪਿੰਡ ਤੋਂ ਬਾਹਰ ਹੁੰਦੀ ਹੈ ਬਾਡੀ, ਜੇ ਹੁੰਦੀ ਵੀ ਹੈ। ਵੈਸੇ ਇਹਨਾਂ ਕੋਲੇ ਹੈ ਵੀ ਨਹੀਂ ਮੈਨੂੰ ਲੱਗਦਾ ਹੁਣ, ਹਨਾ? ਦੇ ਦਾ ਉਹਦਾ ਮੁੰਡਾ ਏਬਲ ਹੋ ਗਿਆ, ਹੁਣ ਉਹ ਇਹਨਾਂ ਕੋਲੇ ਹੈ ਵੀ ਨਹੀਂ।
ਮੁੰਡਾ ਮਤਲਬ ਏਬਲ।
So, yeah.
There is like, he's going to explain for you about the walls here, okay?
Yes, about the walls, yeah. Why they built walls?
As I told you, the wall they make for the fence around the village because in that time, the past time, the fighting, there is a war between Konso tribe and another tribe. So this wall they use for protection of war.
ਵੀ ਆਪਣੇ ਵੀ ਉੱਚੇ ਕਿਲਿਆਂ 'ਚ ਰਹਿੰਦੇ ਹੁੰਦੇ ਸੀ, ਉੱਚੇ ਵੀ ਤਾਂ ਜੋ ਕੋਈ ਬਾਹਰੋਂ ਹਮਲਾ ਨਾ ਕਰ ਸਕੇ, ਉਹੀ ਚੀਜ਼ ਇੱਥੇ ਆ।
So already now we passed the first wall. Now we are the second part of the village.
Okay, you have second part.
Why two doors? Why three doors?
Yeah, in another village also four. It depend on the number of the people.
Oh.
Also again on the population is more expanded, they build more another one behind the village. Because from the top they make three, four, five, just, but now they already we stop it to build the new wall because no conflict now.
Okay.
It's peaceful.
Okay. ਹੁਣ ਇਹ ਕਹਿੰਦੇ ਨਵੀਆਂ ਜਿਹੜੀਆਂ ਦੀਵਾਰਾਂ ਬਣਾਉਣੋਂ ਹਟ ਗਏ, ਹੁਣ ਕਹਿੰਦੇ ਪੀਸਫੁਲ ਹੈ। ਅੱਜ ਕੱਲ ਜਿਹੜੇ ਕਬੀਲੇ ਦੇ ਲੋਕ ਆ, ਇਹੋ ਜਿਹੇ ਦਿਖਦੇ ਆ ਤੇ ਕੱਪੜੇ ਕੁੱਪੜੇ ਜਿਵੇਂ ਤੁਹਾਨੂੰ ਦੱਸਿਆ ਪਾ ਕੇ ਰੱਖਦੇ ਆ ਪੂਰੇ, ਪਰ ਇਹੋ ਜਿਹਾ ਨਾ ਰਹਿਣ ਸਹਿਣ ਹੈ। ਇਹ ਸਾਰੇ ਬਜ਼ੁਰਗ ਬੈਠੇ ਆ ਪੁਰਾਣੇ ਤੇ ਇਹ ਨਿਆਣੇ ਬੈਠੇ ਆ ਇਹਨਾਂ ਦੇ। ਸੋ ਜਿਹੜਾ ਹੁਣ ਤੁਸੀਂ ਇਹ ਪਿੱਛੇ ਦੇਖ ਰਹੇ ਹੋ ਨਾ, ਇਹਨੂੰ ਇਹ ਕਮਿਊਨਿਟੀ ਹਾਊਸ ਕਹਿੰਦੇ ਆ, ਮਤਲਬ ਇਹਨਾਂ ਦੀ ਸੱਥ ਕਹਿ ਸਕਦੇ ਹੋ ਤੁਸੀਂ। ਸਾਰੇ ਲੋਕ ਮਤਲਬ ਇੱਥੇ ਆ ਕੇ ਜਿਹੜੇ ਫੈਸਲੇ ਕਰਦੇ ਹੈਗੇ, ਤੇ ਜਿਹੜਾ ਵੀ ਪੁਰਾਣੇ ਟਾਈਮ 'ਚ ਇਹਨਾਂ ਦਾ ਕੋਈ ਪਿੰਡ ਦਾ ਜਾਂ ਅੱਜ ਵੀ ਕਹਿੰਦਾ ਪਿੰਡ ਦਾ ਕੋਈ ਫੈਸਲਾ ਹੁੰਦਾ ਹੈਗਾ ਜਾਂ ਕਬੀਲੇ ਦਾ, ਜਿਵੇਂ ਤੁਹਾਨੂੰ ਦੱਸਿਆ ਅਲੱਗ-ਅਲੱਗ ਗਰੁੱਪਸ 'ਚ ਨੇ ਇਹ, ਤਾਂ ਉਹ ਫੈਸਲਾ ਇਹਨਾਂ ਦਾ ਇਸ ਜਗ੍ਹਾ ਤੇ ਹੁੰਦਾ ਹੈ। ਤੇ ਦੂਜੀ ਗੱਲ ਇਹਨੇ ਹੋਰ ਦੱਸਿਆ ਵੀ ਕਮਿਊਨਿਟੀ ਹਾਊਸ 'ਚ ਜਿਹੜੇ ਯੰਗ ਮੁੰਡੇ ਹੈਗੇ ਜਾਂ ਜਿਹੜੇ ਅਨਮੈਰਿਡ ਆ, ਜਿਹੜੇ ਵਿਆਹੇ ਨਹੀਂ ਹੋਏ, ਤੇ ਉਹ ਸਾਰੇ ਇੱਥੇ ਸੌਂਦੇ ਆ। ਪਿੰਡ 'ਚ ਭਾਵੇਂ ਉਹ ਮੰਨ ਲਓ 25 ਹੈ, 30 ਹੈ, ਮਤਲਬ ਜਿੰਨੇ ਇਹਨਾਂ ਦੇ ਗਰੁੱਪ ਦੇ ਇਹਦੇ ਨੇੜੇ ਇੱਕ ਪਿੰਡ 'ਚ ਹੈਗੇ ਆ, ਤਾਂ ਉਹ ਸਾਰੇ ਉਹ 'ਚੋਂ ਇੱਥੇ ਸੌਣਗੇ। ਵਾਰੀ ਵਾਰੀ ਸੌਂਦੇ ਆ, ਮਤਲਬ ਜਿਵੇਂ ਆਪਣੇ ਪਹਿਰੇ ਵਾਲੇ ਦਿਨ ਕਹਿੰਦੇ ਪਹਿਰੇ ਵਾਲੇ ਵਾਰੀ ਬੰਨ੍ਹ ਲੈਂਦੇ ਸੀਗੇ।
ਪ੍ਰੋਟੈਕਸ਼ਨ ਲਈ ਰਾਤ ਨੂੰ ਵੀ ਪਿੰਡ 'ਚ ਕੋਈ ਦੁਰਘਟਨਾ ਹੋ ਗਈ।
ਉਹ ਕਹਿੰਦਾ 50 ਮੁੰਡੇ ਆ ਅਨਮੈਰਿਡ ਜਿਹੜੇ ਇੱਥੇ ਸੌਂਦੇ ਆ। ਅਕੋਰਡਿੰਗ ਟੂ ਮਤਲਬ ਜਦੋਂ ਪਾਪੂਲੇਸ਼ਨ ਵੱਧਦੀ ਰਹਿੰਦੀ ਆ, ਫਿਰ ਹੋਰ ਸੌਂਦੇ ਆ। ਮਤਲਬ ਇਸ ਟਾਈਮ 50 ਮੁੰਡੇ।
ਮਤਲਬ ਵਾਰੀ ਬੰਨ੍ਹ ਬੰਨ੍ਹ ਕੇ ਕਹਿੰਦਾ ਇਸ ਟਾਈਮ ਇਹ 50 ਮੁੰਡੇ ਆ ਜਿਹੜੇ ਅਨਮੈਰਿਡ ਇੱਥੇ ਸੌਂਦੇ ਆ।
ਨਾਲ ਦੂਜੀ ਗੱਲ ਇਸ ਦੀ ਇਹ ਆ ਕਿ ਇੱਥੇ ਇਸ ਕਬੀਲੇ ਦੀ ਕੋਈ ਵੀ ਔਰਤ ਅਲਾਉਡ ਨਹੀਂ। ਕਹਿੰਦੇ ਵੀ ਜੇ ਕੋਈ ਜਵਾਕ ਵੀ ਰੋਂਦਾ ਰੋਂਦਾ ਮਤਲਬ ਉਹਦੇ ਅੰਦਰ ਵੜ ਜੇ, ਤਾਂ ਮਤਲਬ ਔਰਤ ਨੂੰ ਇਹ ਚੀਜ਼ ਦੀ ਆਜ਼ਾਦੀ ਨਹੀਂ ਵੀ ਅੰਦਰੋਂ ਜਵਾਕ ਨੂੰ ਕੱਢ ਲਿਆਊਗੀ, ਉਹ ਬੰਦਿਆਂ ਨੇ ਹੀ ਕੱਢਣਾ, ਮਤਲਬ ਅਲਾਉਡ ਨਹੀਂ।
ਤੋ ਸੋ ਇਹ ਫਿਰ ਇਹ ਕਬੀਲੇ ਦੇ ਰੂਲ ਰੈਗੂਲੇਸ਼ਨ ਆ। ਤੇ ਇਧਰਲੇ ਪਾਸੇ ਇਹਨਾਂ ਦੇ ਹੁਣ ਘਰ-ਬਾਰ ਆਉਣੇ ਸ਼ੁਰੂ ਹੋ ਗਏ ਤੇ ਇੱਧਰ ਸਾਰੇ ਬੈਠੇ ਆ। ਤੇ ਬੜਾ ਜਿਵੇਂ ਪਹਿਲਾਂ ਵਾਲੇ ਜਿੰਨੇ ਕਬੀਲੇ ਸੀ ਨਾ, ਉਹ ਰਹਿੰਦੇ ਸੀਗੇ ਥੋੜੇ ਜਿਹੇ ਖੁੱਲੇ ਖੁੱਲੇ ਐਨ ਜੰਗਲਾਂ 'ਚ ਖੁੱਲੇ ਘਰ ਸੀਗੇ। ਇਹਨਾਂ ਦਾ ਬਹੁਤ ਕੰਜਸਟਡ ਜਿਹਾ ਹੈਗਾ ਜਿਹੜਾ ਪਿੰਡ ਹੈ। ਤੇ ਸਾਰੇ ਇਹਨਾਂ ਦੇ ਪਿੰਡ ਦੇ ਤੁਹਾਨੂੰ ਹਜੇ ਲੋਕਾਂ ਨਾਲ ਮਿਲਾਉਂਦੇ ਆ। ਤੇ ਬਾਕੀ ਖਾਣ ਪੀਣ ਕੀ ਆ, ਕਲਚਰ ਕੀ ਆ, ਉਹ ਤਾਂ ਤੁਹਾਨੂੰ ਦਿਖਾਉਣਾ ਹੀ ਦਿਖਾਉਣਾ। ਇਹ ਦੇਖੋ, ਇਹ ਇਹਨਾਂ ਦੇ ਨਾ ਇਹ ਘਰ-ਬਾਰ ਹੈ ਇਹਨਾਂ ਦੇ, ਇਹੋ ਜਿਹੇ ਲੱਕੜਾਂ ਹੀ ਲੱਕੜਾਂ, ਛੋਟੀਆਂ ਛੋਟੀਆਂ ਗਲੀਆਂ ਨੇ ਇਹ। ਆ ਵੀ ਸਾਰਾ ਇੱਧਰ ਨੂੰ ਪਾਸੇ ਘਰ ਨੇ। ਘਰਾਂ 'ਚ ਆਪਾਂ ਬਾਅਦ ਚੋਂ ਚੱਲਾਂਗੇ, ਪਹਿਲਾਂ ਜਿਹੜਾ ਪਿੰਡ ਦੇ ਆਲੇ ਦੁਆਲੇ ਜਿਹੜੀ ਮਤਲਬ ਮੇਨ ਚੀਜ਼ ਹੈ, ਪਿੰਡ ਦੇ ਬਾਰੇ ਜਿਹੜੀ ਜਾਣਕਾਰੀ ਹੈ ਉਹ ਇਸ ਜਾਂ ਕਬੀਲੇ ਬਾਰੇ ਜਾਣਕਾਰੀ ਉਹ ਬਾਈ ਗਾਈਡ ਆਪਾਂ ਨੂੰ ਦੱਸਦਾ, ਬਾਅਦ ਚੋਂ ਇਹ ਸਾਰੀ ਚੀਜ਼ ਆਪਾਂ ਨੂੰ ਦਿਖਾਊ। ਤੇ ਥੋੜਾ ਜਿਹਾ ਮੈਂ ਤੁਹਾਨੂੰ ਇਹ ਕੰਧ ਦੇ ਉੱਪਰ ਦੀ ਦਿਖਾ ਦਾਂ। ਤੇ ਇਹ ਦੇਖੋ, ਇਹ ਸਾਰਾ ਬਾਹਰਲੇ ਪਾਸੇ ਜਿਹੜਾ ਇਹ ਪਿੰਡ ਹੈ ਜਾਂ ਸ਼ਹਿਰ ਅੱਜ ਕੱਲ੍ਹ ਵਸਿਆ ਹੋਇਆ, ਜਿਹੜਾ ਇਹਨਾਂ ਦਾ ਟ੍ਰੈਡੀਸ਼ਨਲ ਪਿੰਡ ਹੈ, ਮਤਲਬ ਉਹ ਸਾਰਾ ਪੁਰਾਣੇ ਟਾਈਮ ਦਾ, ਉਹ ਇਹ ਕੰਧ ਦੇ ਅੰਦਰ ਅੰਦਰ ਹੈ ਸਾਰਾ। ਪਹਿਲਾਂ ਫਸਟ ਲੇਅਰ ਵੱਟਿਆਂ ਦੀ ਲਾਈ ਹੋਈ ਹੈ, ਸੈਕੰਡ ਇਹਨਾਂ ਨੇ ਆਪਣੇ ਮਤਲਬ ਲੱਕੜਾਂ ਦੀ ਇਹ ਲਾਈ ਹੋਈ ਹੈ। ਤੇ ਹੁਣ ਅਸੀਂ ਉੱਪਰਲੇ ਪਾਸੇ ਚੱਲਦੇ ਹਾਂ। ਉੱਪਰਲੇ ਪਾਸੇ ਇਹ ਕਹਿੰਦਾ ਇੱਕ ਵੱਡੀ ਕੰਧ ਹੈ ਹੋਰ ਵੀ ਇਸ ਤੋਂ ਵੀ ਉੱਚੀ, ਤੇ ਤੁਹਾਨੂੰ ਉਹ ਵੀ ਦਿਖਾਉਣੇ। ਤੇ ਬਾਈ ਗਾਈਡ ਸਾਡਾ ਇਹ ਵੀ ਦੱਸ ਰਿਹਾ, ਕਹਿੰਦਾ ਵੀ ਜਿਹੜਾ ਇਹ ਕਬੀਲਾ ਹੈ, ਇਹ ਲੰਬੇ ਟਾਈਮ ਤੋਂ ਖੇਤੀ 'ਚ ਪਿਆ ਹੋਇਆ ਹੈ, ਖੇਤੀਬਾੜੀ ਕਰਦਾ ਹੈਗਾ, ਤਾਂ ਕਰਕੇ ਕਹਿੰਦਾ ਇਹਦਾ ਲਾਈਫ ਸਟਾਈਲ, ਰਹਿਣ ਸਹਿਣ, ਘਰ-ਬਾਰ ਸਾਰੇ ਮਤਲਬ ਵਧੀਆ ਹੋ ਗਏ ਜਿੰਨੇ ਅਸੀਂ ਪਹਿਲਾਂ ਟ੍ਰਾਈਬਸ ਦੇਖੇ ਆ। ਤੇ ਤੁਸੀਂ ਬਾਕੀ ਇਹ ਵੀ ਦੇਖਿਆ ਹੋਣਾ, ਤੇ ਜਿੰਨੇ ਵੀ ਤੁਹਾਨੂੰ ਕਬੀਲੇ ਦਿਖੇ ਹੋਣਗੇ ਹੁਣ ਤੱਕ, ਸਾਰੇ ਡਿਫਰੈਂਟ ਡਿਫਰੈਂਟ ਹੈ, ਕਿਸੇ ਦਾ ਕੀ ਫਰਕ ਹੈ, ਕਿਸੇ ਦਾ ਕੀ ਫਰਕ ਹੈ। ਇਹ ਹੁਣ ਉੱਪਰਲੇ ਪਾਸੇ ਆ ਗਈ ਜਾ ਕੇ ਸਭ ਤੋਂ ਜਿਹੜੀ ਉੱਚੀ ਵਾਲ ਹੈ ਲੰਬੀ, ਇਹ ਤਾਂ ਵਾਲ ਆਫ ਚਾਈਨਾ ਨਾਲ ਦੀ ਉਹ ਲੱਗਦੀ ਹੈ। ਹਾਂਜੀ, ਸਹੀ ਗੱਲ ਹੈ। ਤੇ ਆ ਇਧਰਲੇ ਪਾਸੇ ਵੀ ਇਹਨਾਂ ਨੇ ਇਹਦੇ ਵਿੱਚ ਦੀ ਗੇਟ ਰੱਖਿਆ ਹੈ। ਯਾਰ, ਬਹੁਤ ਵੱਡੀ ਕੰਧ ਹੈ ਇਹ। ਤੁਸੀਂ ਦੇਖ ਲਓ ਕਿਵੇਂ ਪੱਥਰ ਇਹਨਾਂ ਨੇ 600 ਸਾਲ ਪਹਿਲਾਂ ਲਿਆਂਦੇ ਹੋਣਗੇ ਇੰਨੇ, ਤੇ ਕਿਵੇਂ ਚਿਣੇ ਹੋਣਗੇ। ਆਪਣੇ ਮਤਲਬ ਜੇ ਆਪਣੇ ਸੋਚੀਏ ਇੰਡੀਆ 'ਚ ਉਦੋਂ ਕੀ ਚੱਲ ਰਿਹਾ ਸੀ, ਰਾਜੇ ਮਹਾਰਾਜੇ, ਹਰੇਕ ਕਿਤੇ ਕੁਛ ਨਾ ਕੁਛ ਯਾਰ ਉਸ ਟਾਈਮ ਚੱਲਦਾ ਸੀਗਾ। ਮਤਲਬ ਅਫਰੀਕਾ ਦੇ ਜਿਹੜੇ ਕਬੀਲੇ ਸੀ ਉਹ ਐਂ ਜਿਉਂ ਰਹੇ ਸੀਗੇ।
This is a special area just we use for traditional dancing, for the traditional
This area using for just dancing, eh?
Ritual ceremony.
When traditional Dancing?
Yeah, the dancing every time on the marriage time.
Okay, okay.
When they Working, social work, dancing together.
Marriage time.
Sometimes if somebody died, old person died, we have traditional dancing.
Then also ਇਹ ਕਹਿੰਦਾ ਜਿਹੜਾ ਇਹ ਥਾਂ ਹੈਗਾ, ਮਤਲਬ ਸਪੈਸ਼ਲ ਇਹ ਸਰਮਨੀਜ਼ ਲਈ ਬਣਿਆ ਹੋਇਆ ਹੈ, ਤੇ ਜਿਵੇਂ ਡਾਂਸ ਵਗੈਰਾ ਕਰਨ ਨੂੰ ਜਾਂ ਹੋਰ ਕਰਨ।
We said generation. This is, we said generation pole.
What you said? Generation pole?
Generation pole.
Yeah.
This is, ਹੈ?
This.
ਇਹ ਕਹਿੰਦਾ ਜਨਰੇਸ਼ਨ ਪੋਲ ਹੈ ਕੋਈ, ਇਹਦਾ ਨਾਮ ਹੈ। ਤੁਹਾਨੂੰ, ਹਾਂ, let you explain here.
Yeah, the generation pole we used for the traditional to counting or traditional calendar system.
Okay.
If because of we have a traditional administration system, every 18 year we choose one leader for whole village. When the new leader take place from old leader, we erect one wood here.
Okay.
Next 18 year also when we changing a new one, we put another additional one.
So how many now?
Now about 22 woods together.
Okay.
That means 22 times 18. It shows about 400 years old.
Okay.
But this village.
This village, Okay.
But this village before 400 years, 600 years old, but the old wood is already eaten by termite.
Yeah.
Destroyed.
ਸੋ ਘੁਣ ਖਾ ਜਾਂਦਾ, ਮਤਲਬ ਸਿਉਂਕ ਖਾ ਜਾਂਦੀ ਆ। ਇਹਨਾਂ ਲੋਕਾਂ ਨੇ ਨਾ ਆਪਣਾ ਕੈਲੰਡਰ ਬਣਾਇਆ ਹੋਇਆ ਹੈ ਜਾਂ ਸ਼ੁਰੂ ਤੋਂ ਕਾਊਂਟ ਕਰਨਾ ਇਹਨੂੰ। ਇਸ ਤੋਂ ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ, ਜਿਵੇਂ ਬਾਕੀ ਕਬੀਲਿਆਂ ਨੂੰ ਅੱਜ ਤੱਕ ਆਪਣੀ ਏਜ ਨਹੀਂ ਪਤਾ, ਇਹ ਕਬੀਲਾ ਸ਼ੁਰੂ ਤੋਂ ਹੀ ਮਤਲਬ ਪੜ੍ਹਿਆ ਲਿਖਿਆ ਸੀ ਜਾਂ ਇਹਨਾਂ ਦੇ ਜਿਹੜੇ ਪੁਰਖੇ ਸੀ ਉਹ ਅਵੇਅਰ ਸੀਗੇ। ਤੇ ਹਰ 18 ਸਾਲ ਬਾਅਦ ਕਹਿੰਦੇ ਕਿ ਇਹ ਪੋਲ ਇਹ ਗੱਡਿਆ ਜਾਂਦਾ ਸੀਗਾ ਇੱਥੇ, ਤੇ ਜਿੱਥੋਂ ਮਤਲਬ 22 ਪੋਲ ਇਹ ਕਹਿੰਦੇ ਹੁਣ ਤੱਕ ਅਸੀਂ ਗੱਡ ਤੇ ਇੱਥੇ, ਬਾਕੀ ਕੁਛ ਨੂੰ ਜਿਵੇਂ ਸਿਉਂਕ ਨੇ ਤੁਹਾਨੂੰ ਦੱਸਿਆ ਉਹ ਖਾ ਲਿਆ। ਤੇ 22 ਪੋਲ ਗੱਡ ਤੇ ਤੁਸੀਂ ਦੇਖੋ 400 ਬਣਦਾ ਹੋਣਾ, ਮਤਲਬ 400 ਇਹਨੇ ਬਾਈ ਨੇ ਦੱਸਿਆ, ਕਹਿੰਦਾ ਵੀ ਇੰਨੇ ਸਾਲ ਪੁਰਾਣਾ ਇਹ ਜਿਹੜਾ ਪਿੰਡ ਹੈ ਇਹ ਸਾਡਾ ਹੈਗਾ ਗਾ। ਤੇ ਇੱਥੋਂ ਇਹ ਮਤਲਬ ਅੰਦਾਜ਼ਾ ਲੱਗ ਸਕਦਾ ਹੈਗਾ।
ਅਸੀਂ ਉਹ 2008 ਚ ਗੱਡਿਆ ਸੀ, ਮਤਲਬ 16 ਸਾਲ ਹੋ ਗਏ। ਤੇ ਜਿਹੜਾ ਨੈਕਸਟ ਹੁਣ ਗੱਡਿਆ ਜਾਊਗਾ, ਉਹ 2026 ਦੇ ਵਿੱਚ ਗੱਡਿਆ ਜਾਊਗਾ, 18 ਸਾਲਾਂ ਬਾਅਦ।
ਤੇ ਇਸ ਤਰ੍ਹਾਂ ਦਾ ਇਹਨਾਂ ਦਾ ਹੈਗਾ ਜੀ। ਤੇ ਇੱਕ ਆਹ ਕਹਿੰਦੇ, what is it, this stone?
This is a maturity stone, like Looks like in Hamer bull jumping, but in Konso, every boys before marriage, it's must to bigger up these stones.
Maturity stone.
A person who have bigger up and throw above the head behind.
It's about the strength.
Strength. Just he is ready to get marriage.
Okay.
If he can't do, just he wait again.
How much kilo it has?
Now the approximately about 45 or 50 around.
Oh, 50 kilo.
50 kilos, yeah.
ਜਿਵੇਂ ਆਪਾਂ ਹਰ ਕਬੀਲੇ, ਹਰ ਟ੍ਰਾਈਬ ਦੇ ਵਿੱਚ ਦੇਖਿਆ ਵੀ ਕੁਛ ਨਾ ਕੁਛ ਵੈਡਿੰਗ ਦੇ ਲਈ ਟ੍ਰੈਡੀਸ਼ਨ ਨੇ ਨਾ।
ਸੈਰਮਨੀ ਹੁੰਦੀ ਸੀਗੀ।
ਹਾਂਜੀ, ਹਾਂਜੀ। ਤੇ ਜਿਵੇਂ ਪਹਿਲਾਂ ਇਹ 'ਚ ਕਿਸੇ 'ਚ ਬੁੱਲ ਜੰਪਿੰਗ ਕਰਨੀ ਹੁੰਦੀ ਸੀ, ਕਿਸੇ 'ਚ ਸੈਕਰੀਫਾਈਸ ਕਰਕੇ ਦਿਖਾਉਣਾ ਹੁੰਦਾ ਸੀ ਨਾ, ਇਹਨਾਂ ਦੇ ਹੈਗਾ ਆਹ ਸਟੋਨ, ਇਹ 50 ਕਿਲੋ ਦਾ ਹੈ। ਜਿਹੜਾ ਮੁੰਡਾ ਮਤਲਬ ਇਹਨੂੰ ਸਟੋਨ ਨੂੰ ਚੱਕ ਕੇ ਪਿੱਛੇ ਨੂੰ ਸਿੱਟ ਦੂਗਾ, ਉਹਨੂੰ ਮੰਨਦੇ ਨੇ ਕਿ ਹੁਣ ਤੂੰ ਵਿਆਹ ਕਰਾਉਣ ਲਈ ਤਿਆਰ ਆ, ਤੇਰਾ ਵਿਆਹ ਕਰ ਦੇਣਾ।
ਵੈਸੇ ਇਹ ਤਾਂ ਨਾ ਚੀਜ਼ ਠੀਕ ਹੈ, ਹਰ ਕਿਤੇ ਆਪਦਾ ਜ਼ੋਰ ਪਰਖਣ ਨੂੰ ਹੁੰਦਾ ਹੈਗਾ। ਜਿਵੇਂ ਆਪਣੇ ਤੁਸੀਂ ਲਾ ਲਓ ਬੰਦਾ ਰੇਹ ਦਾ ਗੱਟਾ ਗੁੱਟਾ ਚੱਕਣ ਲੱਗ ਜੇ 50 ਕਿਲੋ ਵਾਲਾ, ਤੇ ਤਾਂ ਸਮਝ ਲੈਣਾ ਵੀ ਮੁੰਡਾ ਜਵਾਨ ਹੋ ਗਿਆ ਯਾਰ, ਵੀ ਗੱਭਰੂ ਹੋ ਗਿਆ ਬੰਦਾ। ਤੇ ਇਹਨਾਂ ਦੇ ਇੱਥੇ ਉਹ ਚੀਜ਼ਾਂ ਨਹੀਂ ਹੈਗੀਆਂ, ਇਹਨਾਂ ਦੇ ਇੱਥੇ ਪੱਥਰ ਰੱਖ ਰੱਖਿਆ। ਇਹ ਉਹ ਹਿਸਾਬ ਨਾਲ ਪਰਖ ਲੈਂਦੇ ਆ ਵੀ ਮਤਲਬ ਬੰਦਾ ਵੀ ਜਿਹੜਾ ਮੁੰਡਾ ਹੈਗਾ ਉਹ ਮੈਚੁਰ ਹੋ ਗਿਆ। ਹਰੇਕ ਕਬੀਲੇ ਦਾ ਜਿਵੇਂ ਆਪਣਾ ਕਲਚਰ ਹੁੰਦਾ ਹੈਗਾ। ਤੇ ਬਾਕੀ ਹਾਂਜੀ।
ਇਹ ਨਹੀਂ ਕਹਿੰਦੇ ਜਦੋਂ ਪਿਓ ਦੀ ਜੁੱਤੀ ਪੁੱਤ ਨੂੰ
ਜਦੋਂ ਪਿਓ ਦੀ ਜੁੱਤੀ ਪੁੱਤ ਨੂੰ ਆਉਣ ਲੱਗ ਜੇ, ਹਾਂਜੀ, ਵੀ ਉਹ ਵਿਆਹ ਦੇ ਯੋਗ ਹੋ ਜਾਂਦਾ ਹੈਗਾ। ਤੇ ਜਿਹੜਾ ਇਹ ਟ੍ਰਾਈਬ ਹੈ, ਜਿਵੇਂ ਤੁਹਾਨੂੰ ਦੱਸਿਆ ਸੀਗਾ, ਖੇਤੀ ਕਰਦਾ ਹੈ ਜਾਂ ਮਤਲਬ ਹੋਰ ਇਹਦੇ, ਇਹ ਦੇਖੋ, ਇਹ ਘਰ ਦੇ ਤਾਣੇ ਬਾਣੇ ਵੀ ਲਾਏ ਹੋਏ ਨੇ ਇਹਨਾਂ ਨੇ। ਇਹ ਜਿਵੇਂ ਤਾਣੇ ਬੁਣਦੇ ਹੁੰਦੇ ਸੀ ਨਾ ਆਪਣੇ, ਦਰੀਆਂ ਖੇਸ ਬੁਣਦੇ ਸੀਗੇ। ਤੇ ਇਹ ਕਾਟਨ ਦੀ ਕਹਿੰਦੇ ਬਹੁਤ ਵੱਡੇ ਪੱਧਰ ਤੇ ਖੇਤੀ ਕਰਦਾ ਹੈ ਜਿਹੜਾ ਇਹ ਹੈ ਕਬੀਲਾ। ਤੇ ਇਹਦੀਆਂ ਦਰੀਆਂ ਉਧਰ ਬੁਣੀਆਂ ਵੀ ਪਈਆਂ, ਦਰੀਆਂ ਦੁਰੀਆਂ ਤੁਹਾਨੂੰ ਦਿਖਾਵਾਂਗੇ।
Women, she can do spinning, okay?
Okay, it's a main job of the men's or the main job of the men's, Degu?
Yes, Men's job.
this one.
Woman spinning.
Okay, woman spinning.
Yeah, because she's a guest. Okay.
ਤੇ ਆ ਖੁਸ਼ੀ ਨੇ ਹੁਣ ਬੁਣਨਾ ਤਾਣਾ।
You can try, but this is a men's job.
How?
Just your legs put on the
ਲੈ ਖੁਸ਼ੀ, ਤੁਸੀਂ ਸਿੱਖੋ ਫਿਰ ਮਾੜਾ ਜਿਹਾ ਬੁਣਨਾ, ਮੈਂ ਦਿਖਾਉਣਾ।
Like a bicycle kick.
One leg.
ਛੋਟੇ ਹੁੰਦੇ ਬਥੇਰੀਆਂ ਦਰੀਆਂ ਬੁਣੀਆਂ ਹੋਣਗੀਆਂ ਇਹਦੇ ਵਿੱਚ ਨਹੀਂ।
And one legs just only one
Okay, only one leg. Okay.
<laughs>
ਉਹਦਾ ਇੰਨੀ ਕਾਹਲੀ ਕਾਹਲੀ ਬੁਣਦਾ ਸੀਗਾ। ਤੁਸੀਂ ਤਾਂ ਹੱਥ ਮੈਨੂੰ ਲੱਗਦਾ ਬੁਣ ਦੋਗੇ ਸਾਲ ਕੁ ਚ ਇੱਕ ਖੇਸ।
ਮੈਨੂੰ ਧਾਗਾ ਪਾਉਣਾ ਤਾਂ ਆ ਗਿਆ।
ਚਲ।
No, second one.
ਖਿੱਚ ਲਓ ਹੁਣ, ਕੰਘਾ ਖਿੱਚੋ। ਹਾਂ, ਕੰਘਾ ਖਿੱਚੋ ਹੁਣ। ਬਸ। Good one. ਤੇ ਜਿਹੜੀਆਂ ਫੀਮੇਲਸ ਦਾ ਕੰਮ ਹੈ, ਫੀਮੇਲ ਜ਼ਿਆਦਾ ਆਹ ਕੰਮ ਕਰਦੀ, ਇਹਨਾਂ ਨੂੰ ਮਤਲਬ ਬਣਾ ਕੇ ਦਿੰਦੀਆਂ ਸਾਰਾ। ਜਿਵੇਂ ਕਹਿੰਦੇ ਨੇ ਸੂਤ ਕੱਤਣਾ ਕਹਿੰਦੇ ਹੁੰਦੇ ਸੀ ਆਪਣੇ ਵੀ ਸੂਤ ਕੱਤ ਕੇ ਦਿੰਦੀਆਂ ਨੇ। ਹੈਲੋ। ਤੇ ਇਹ ਇਹਨਾਂ ਦੀ ਜੌਬ ਹੈ। ਤੇ ਜਿਹੜੀਆਂ ਇਹ ਅੰਦਰ ਅੱਗੇ ਬਣਾ ਕੇ ਦਿੰਦੇ ਨਾ ਦਰੀਆਂ ਦੁਰੀਆਂ, ਤੇ ਐਵੇਂ ਦੀਆਂ ਬਣਦੀਆਂ। ਇਹ ਆਪਣੇ ਘਰੇ ਵੀ, ਆਪਣੇ ਪੰਜਾਬ 'ਚ ਵੀ ਚਲੋ ਹੁੰਦਾ ਹੀ ਸੀ ਸਾਰਾ ਕੁਝ, ਆਪਣੇ ਹੀ ਬਣਾਉਂਦੇ ਸੀਗੇ। ਤੇ ਇੱਧਰ ਇੱਕ ਇੱਧਰ ਮਾਤਾ ਜੀ ਬੈਠੇ ਆ, ਇਹ ਵੀ ਦੇਖ ਲਓ, ਇਹ ਆ ਸੂਤ ਕੱਤ ਕੇ ਦੇ ਰਹੇ ਆ ਇਹਨਾਂ ਨੂੰ। ਤੇ ਆਪਣੇ ਚਰਖੇ ਤੇ ਹੁੰਦਾ ਸੀਗਾ, ਇਹਨਾਂ ਦੇ ਇਸ ਤਰੀਕੇ ਨਾਲ ਹੁੰਦਾ ਹੈਗਾ। ਇਹ ਇਹਨਾਂ ਦੇ ਮਤਲਬ ਚਾਦਰਾਂ ਚੂਦਰਾਂ ਜਿਹੜੀਆਂ ਬਣਾਈਆਂ, ਉਹ ਦਿਖਾ ਰਹੇ ਆ।
Real cotton.
It's real cotton.
ਬਹੁਤ ਸੋਹਣੀ ਆ, ਸੌਫਟ ਹੈ ਬਹੁਤ, ਹੱਥ ਲਾ ਕੇ ਦੇਖੋ।
ਦਿਖਾਇਓ।
ਬਹੁਤ ਸੌਫਟ ਹੈ।
ਸਹੀ ਹੈ ਯਾਰ।
ਬਹੁਤ ਸੌਫਟ।
ਬਹੁਤ ਵਧੀਆ ਹੈ।
ਮੈਂ ਤਾਂ ਇਹੋ ਜਿਹੀ ਚੀਜ਼ ਹੀ ਨਹੀਂ ਦੇਖੀ ਕਦੇ।
ਆਹ ਕਲਰ ਜ਼ਿਆਦਾ ਸੋਹਣਾ ਨਹੀਂ ਹੈਗਾ? ਆਹ ਦੇਖਿਓ।
ਮੈਨੂੰ ਆ ਜ਼ਿਆਦਾ, ਮੈਨੂੰ ਭੜਕੀਲਾ ਜਿਹਾ ਨਹੀਂ ਲੱਗਦਾ।
ਨਹੀਂ, ਵਧੀਆ ਹੈ, ਅਫਰੀਕਾ ਦੀ ਪਛਾਣ ਹੈ ਨਾ।
ਵੀ ਅਫਰੀਕਾ ਤੋਂ ਲਿਆ। ਇਹ ਹੈ ਕੀ ਹੈਗਾ? What is it? What is it? ਦੇਖੋ।
ਤੁਸੀਂ ਭਾਵੇਂ ਦੀ ਡਾਈਨਿੰਗ ਟੇਬਲ ਤੇ ਵਿਛਾ ਦਿਓ, ਭਾਵੇਂ ਦੀ ਜਿਵੇਂ ਆਪਾਂ ਕੰਫਰਟਰ ਨਹੀਂ ਬੈੱਡ ਦੇ ਉੱਤੇ ਵਿਛਾ, ਹਾਂਜੀ, ਕੰਫਰਟਰ ਦੇ ਉੱਪਰ ਵਿਛਾ ਦਿਓ, ਤੇ ਭਾਵੇਂ ਦੀ ਜਿਹੜਾ ਆਪਣਾ ਸੀਟਰ ਹੁੰਦਾ ਉਹਦੇ ਉੱਪਰ, ਜਿਹਦੇ ਮਰਜ਼ੀ ਉੱਪਰ ਵਿਛਾ, ਭਾਵੇਂ ਦੀ ਪੈਰਾਂ ਹੇਠਾਂ ਲਾ ਦਿਓ, ਜਿਵੇਂ ਮਰਜ਼ੀ।
ਸੋ ਹੁਣ ਅਸੀਂ ਚੱਲੇ ਆ ਇਹਨਾਂ ਦੇ ਘਰਾਂ 'ਚ ਤੇ ਤੁਹਾਨੂੰ ਦਿਖਾਉਣੇ ਆ ਇਹਨਾਂ ਦੇ ਘਰ-ਬਾਰ ਕਿਹੋ ਜਿਹੇ ਹੁੰਦੇ ਆ। ਹੈਲੋ। ਤੇ ਇਹਨਾਂ ਦੇ ਵੀ ਘਰ-ਬਾਰ ਕਿਹੋ ਜਿਹੇ ਬਣਾ ਕੇ ਰੱਖਦੇ ਹੈਗੇ। ਤੇ ਬਾਕੀ ਖੇਤੀ ਨਾਲ ਸੰਬੰਧਿਤ ਹੋਣ ਕਰਕੇ ਤੇ ਜੇ ਖੇਤੀ ਦਾ ਥੋੜਾ ਬਹੁਤਾ ਹੋਇਆ ਇੱਥੇ ਨੇੜੇ ਤਾਂ ਤੁਹਾਨੂੰ ਉਹ ਵੀ ਦਿਖਾ ਦਿਆਂਗੇ। ਸੋ ਹੁਣ ਅਸੀਂ ਇਹਨਾਂ 'ਚ ਕਿਸੇ ਇੱਕ ਦੇ ਘਰੇ ਜਾ ਰਹੇ ਹਾਂ ਤੇ ਘਰ ਦੇ ਬਾਹਰ 'ਚ ਵੀ ਇਹ ਜਿਵੇਂ ਗੇਟ 'ਚ ਇਹ ਲੱਕੜਾਂ ਲਾ ਕੇ ਰੱਖਦੇ ਆ ਤੇ ਅੰਦਰੋਂ ਹੁਣ ਤੁਹਾਨੂੰ ਘਰ ਹੈ ਜਿਹੜੇ ਉਹ ਦਿਖਾਉਣੇ ਆ ਕਿਹੋ ਜਿਹੇ ਆ। ਤੇ ਜਿਹੜੇ ਇਹਨਾਂ ਦੇ ਘਰ ਹੈ ਉਹ ਕੁਛ ਇਹੋ ਜਿਹੇ ਆ, ਥੱਲੇ ਉਵੇਂ ਲੱਕੜਾਂ ਲਾਈਆਂ ਹੋਈਆਂ ਤੇ ਉੱਪਰਲੇ ਪਾਸੇ ਗਰਾਸ ਦੀ ਉਵੇਂ ਘਾਹ ਦੀ ਇਹ ਸਾਰੀ ਛੱਤ ਬਣਾਈ ਹੋਈ ਹੈਗੀ। ਤੇ ਨਾਲ ਪਸ਼ੂ ਪਾਲਣ ਹੋਣ ਦੇ ਨਾਲ ਨਾਲ ਇਹਨਾਂ ਦਾ, ਖੇਤੀ ਦੇ ਨਾਲ ਨਾਲ ਇਹਨਾਂ ਦਾ, ਸੌਰੀ, ਪਸ਼ੂ ਪਾਲਣ ਵੀ ਹੈ। ਜਿਵੇਂ ਇਹ ਦੇਖੋ ਇਹਨਾਂ ਨੇ ਬੱਕਰੀਆਂ, ਭੇਡਾਂ ਇਹ ਸਾਰੀਆਂ ਇਹਨਾਂ ਨੇ ਰੱਖੀਆਂ ਹੋਈਆਂ। ਤੇ ਆਹ ਖੇਤੀ ਪੱਤੀ ਦਾ ਜਿਹੜਾ ਕੰਮ ਹੈ ਫਸਲਬਾੜੀ ਦਾ, ਇਹ ਆਪਦਾ ਕਰਦੇ ਆ। ਤੇ ਆ ਇਹਨਾਂ ਦਾ ਮਤਲਬ ਸੌਣ ਵਾਲਾ ਆ ਗਿਆ, ਜਿਵੇਂ ਬੈੱਡਰੂਮ ਕਹਿ ਸਕਦੇ ਹੋ ਤੁਸੀਂ, ਇਹੋ ਜਿਹਾ। ਤੇ ਇਹਦੇ ਵਿੱਚ ਗੱਦੇ ਗੁੱਦੇ, ਬਾਕੀ ਤਾਂ ਜਿਹੜੇ ਸੀਗੇ ਉਹ ਖੱਲਾਂ ਖੁੱਲਾਂ ਤੇ ਸੌਂਦੇ ਸੀਗੇ। ਤੇ ਜਿਹੜੀ ਇਹ ਮਤਲਬ ਕਬੀਲਾ ਹੈਗਾ, ਇਹ ਆਪਣਾ ਬਣਾ ਕੇ ਰੱਖਦੇ ਆ ਕਮਰੇ ਵਗੈਰਾ, ਜਾਂ ਇਹਨਾਂ ਕੋਲੇ ਗੱਦੇ ਵਗੈਰਾ ਮਾਡਰਨ ਹੈ ਇਹ। ਇਹ ਸਾਰੇ ਘਰ ਆ ਇਹਨਾਂ ਦੇ ਆ ਮਿੱਟੀ ਦੇ ਬਣੇ ਹੋਏ। ਤੇ ਜਿਹੜਾ ਇਹ ਘਰ ਆ ਤੁਸੀਂ ਇਹ ਦੇਖ ਸਕਦੇ ਹੋ, ਐਡਾ ਕੁ ਇਹ ਬੈੱਡਰੂਮ ਹੈ ਇਹਨਾਂ ਦਾ। ਇਹ ਉੱਪਰਲੇ ਪਾਸੇ ਟੀਨ ਪਾਈ ਹੈ ਤੇ ਮਿੱਟੀ ਤੇ ਲੱਕੜ ਦਾ ਬਣਿਆ ਤੇ ਅੰਦਰ ਨਿਆਣੇ ਸੁੱਤੇ ਪਏ ਆ। ਨਹੀਂ ਮੈਂ ਤੁਹਾਨੂੰ ਇਹਦਾ ਜਿਹੜਾ ਅੰਦਰੋਂ ਵੀ ਥੋੜਾ ਜਿਹਾ ਕਬੀਲੇ ਦਾ ਦਿਖਾ ਦਿੰਦਾ। ਜਿਹੜਾ ਖਾਣ ਪੀਣਾ ਇਹਨਾਂ ਦਾ ਉਹ ਇਹੋ ਜਿਹਾ, ਨਿੰਮ ਦੇ ਪੱਤੇ ਖਾਂਦੇ ਆ ਯਾਰ, ਇਹ ਕਮਾਲ ਹੋ ਗਈ। ਇਹ ਕਹਿੰਦੇ ਆ ਨਿੰਮ ਦੇ ਪੱਤੇ ਆ। ਉਹ what is it inside this one? Like this one?
Moringa tree.
Moringa?
Moringa.
Moringa.
And this one was made with sorghum.
Sorghum. Sorghum ਤੇ ਬਾਜਰੇ ਦੇ ਉੱਤੇ ਨਾ ਨਿੰਮ ਦੇ ਪੱਤੇ ਲਾਏ ਹੋਏ ਆ। ਤੇ ਜਿਹੜਾ
ਲਾਏ ਹੋਏ ਆ, ਉਹਨਾਂ ਨੇ ਮੈਨੂੰ ਦੱਸਿਆ, ਲਾਈਕ ਸਪਿਨਚ, ਮਤਲਬ ਜਿਵੇਂ ਆਪਾਂ ਨਹੀਂ ਲਾ ਲੈਂਦੇ, ਹਾਂਜੀ, ਉਵੇਂ ਥੋੜਾ ਮੈਨੂੰ ਲੱਗਦਾ ਨਿੰਮ ਦੇ ਪੱਤੇ ਤਾਂ ਯੂਜ਼ ਕਰਦੇ, ਜਿਵੇਂ ਆਪਾਂ ਨੂੰ ਕਹਿੰਦੇ ਨੇ ਵੀ
ਪਾਲਕ ਵਗੈਰਾ। ਐਂਟੀਬਾਇਓਟਿਕ ਹੁੰਦਾ ਹੈ।
ਤਾਂ ਕਰਕੇ।
ਤੇ ਜਿਹੜਾ ਕੁੰਡਾ ਇਹਨਾਂ ਦਾ ਜਿਹਦੇ ਚ ਚਟਨੀ ਕੁੱਟੀ ਹੋਈ ਹੈ ਇਹਨਾਂ ਨੇ, ਇਹ ਦੇਖੋ ਲੱਕੜ ਦਾ ਹੈਗਾ ਇਹੋ ਜਿਹਾ ਇਹ, ਤੇ ਇਹ ਚ ਇਹਨਾਂ ਨੇ ਚਟਨੀ ਕੁੱਟ ਰੱਖੀ ਹੈ। ਤੇ ਆਹ ਇਹਨਾਂ ਦਾ ਅੰਦਰੋਂ ਘਰ ਹੈਗਾ, ਜਿਹੜਾ ਇਹਨਾਂ ਦਾ ਮੇਨ ਕਿਚਨ ਹੈ ਇਹਨਾਂ ਦਾ, ਇਹੋ ਜਿਹਾ ਹੈਗਾ ਅੰਦਰਲੇ ਪਾਸੇ।
ਲੱਗਦਾ ਨਾ।
ਅੰਦਰਲੇ ਪਾਸੇ ਨਾ ਇਹ ਸਾਰਾ ਸਮਾਨ ਰੱਖਿਆ ਹੋਇਆ ਹੈ, ਕਿਚਨ ਹੈ ਮਤਲਬ, ਤੇ ਨਾਲ ਆ ਕੁਝ ਸਟੋਰ ਵੀ ਕਰ ਰੱਖਿਆ ਇਹਨਾਂ ਨੇ ਸਮਾਨ ਸਮੂਨ। ਇਹੋ ਜਿਹਾ ਅੰਦਰਲੇ ਪਾਸੋਂ ਆ ਗਿਆ ਸਾਰਾ ਇਹ। ਤੇ ਜਿਵੇਂ ਆਪਣੇ ਪਿੰਡਾਂ 'ਚ ਲੱਸੀ ਹੁੰਦੀ ਹੈ ਨਾ, ਤੇ ਇਹਨਾਂ ਦੇ ਇਹਦੇ 'ਚ ਮਤਲਬ ਬਣਾਇਆ ਹੋਇਆ ਇਹ ਵੀ ਨੈਚੁਰਲ ਹੀ ਹੈ। ਤੇ ਇਹਦੇ 'ਚ ਬੀਅਰ ਹੈ, ਬੀਅਰ ਆਮ ਨਾਰਮਲੀ ਦਿਨੇ ਪੀਂਦੇ ਨੇ ਇਹ। ਤੇ ਬੀਅਰ ਹਾਂਜੀ, ਕਿਆ? Take it, one second.
ਮੈਨੂੰ ਤਾਂ ਸਮਝ ਨਹੀਂ ਆਇਆ ਹੈਗਾ ਵੀ ਕਾਹਦੇ ਪੱਤੇ ਨੇ ਇਹ।
ਹਾਂਜੀ।
ਆਹ ਦੇਖੋ, ਜਿਹੜੀ ਇਹ ਚੀਜ਼ ਹੈ ਨਾ, ਇਹਨੂੰ ਡਰਾਈ ਕਰਕੇ ਇਹ ਬਣਾਉਂਦੇ ਨੇ ਆਹ ਪੱਤੇ ਨੇ।
It's a ਦਿਖਾਓ।
ਆਹ ਦੇਖੋ।
ਇਸ ਤਰ੍ਹਾਂ ਦੇ ਪੱਤੇ ਆ ਇਹ, ਜਿਵੇਂ ਪਹਿਲਾਂ ਆਪਾਂ ਨੂੰ ਦਿਖਾਇਆ ਸੀ ਦੇਗੂ ਨੇ। It's a beer.
ਵਿੱਚ ਦੇ
ਆ ਦੇਖੋ, ਇਹ ਦਿਨੀਂ ਬੀਅਰ ਪੀ ਜਾਂਦਾ ਇਹ ਵੀ। ਇਹ ਗਾਈਡ ਵੀ ਸਾਡਾ ਇਸੇ ਕਬੀਲੇ ਚੋਂ ਆ। ਹਰੇਕੇ ਇਹ।
This one is no,
Chaka.
ਚਾਕਾ।
This is a chaka.
ਚਾਕਾ।
Yeah, it's made up from sorghum and maize, and we fermenting for 3 days.
ਇੱਥੇ ਨਾ ਜਿੰਨੇ
ਇੱਥੇ ਇੱਕ ਚੀਜ਼ ਹੋਰ ਹੈ ਰਿਪਨ, ਜੇ ਤੁਸੀਂ ਫੂਡ ਨਾਲ ਪੀਂਦੇ ਹੋ ਤਾਂ ਉਹਨੂੰ ਕਹਿੰਦੇ ਨੇ ਵੀ ਇਹ ਡਰਿੰਕ ਹੈ। ਜਦੋਂ ਤੁਸੀਂ ਜ਼ਿਆਦਾ ਪੀ ਲੈਂਦੇ ਹੋ, ਫਿਰ ਉਹਨੂੰ ਅਲਕੋਹਲ ਕਹਿੰਦੇ ਨੇ।
ਇੱਥੇ ਇਹਨਾਂ ਦੇ ਡੇਲੀ ਲਾਈਫ ਦਾ, ਡੇਲੀ ਰੂਟੀਨ ਦਾ ਹਿੱਸਾ ਨੇ ਇਹ ਸਾਰੀਆਂ ਚੀਜ਼ਾਂ। ਤੇ ਜਵਾਕਾਂ ਤੋਂ ਲੈ ਕੇ ਨਿਆਣੇ, ਬੁੜੀਆਂ, ਬੰਦੇ, A to Z ਸਾਰੇ ਹੀ ਪੀਂਦੇ ਆ। ਤੇ ਇੱਥੇ ਇਹਨਾਂ ਦੀ ਦੁਕਾਨ ਆ ਗਈ, ਤੇ ਜਿਵੇਂ ਲੋਕਲ ਪਿੰਡ 'ਚ ਸ਼ਾਪ ਹੁੰਦੀ ਹੈ, ਇਹੋ ਜਿਹੀ ਦੁਕਾਨ ਹੈ। ਤੇ ਹੁਣ ਇਸ ਟਾਈਮ ਅਫਰੀਕਾ 'ਚ ਅੰਬਾਂ ਦਾ ਸੀਜ਼ਨ ਚੱਲੀ ਜਾਂਦਾ, ਅੰਬ ਇੱਥੇ ਆਏ ਹੋਏ ਆ, ਆਪਣੇ ਹਜੇ ਲੇਟ ਆਉਣਗੇ। ਤੇ ਤਾਂ ਕਰਕੇ ਜਿੰਨੇ ਵੀ ਨਿਆਣੇ ਆ, ਤੁਸੀਂ ਇਹਨਾਂ ਦੇ ਹੱਥਾਂ 'ਚ ਅੰਬ ਦੇਖ ਸਕਦੇ ਹੋ, ਆ ਇੱਥੇ ਦੁਕਾਨਾਂ ਤੇ ਦੇਖ ਸਕਦੇ ਹੋ, ਸਾਰੇ ਕਿਤੇ ਅੰਬ ਹੀ ਅੰਬ ਹੈ। ਤੇ ਇਹਨਾਂ ਦੀਆਂ ਦੁਕਾਨਾਂ, ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਇਹ ਥੋੜੇ ਜਿਹੇ ਐਜੂਕੇਟਡ ਆ ਤੇ ਆਹ ਸਮਾਨ ਵੀ ਵਰਤਦੇ ਆ ਸਰ। ਤੇ ਇਹ ਲੋਕਾਂ ਦੇ ਰਿਲੀਜਨ ਬਾਰੇ ਇਹਨਾਂ ਨੇ ਦੱਸਿਆ ਹੈਗਾ ਕਿ ਵੈਸੇ ਤਾਂ ਜਿਹੜੇ ਸਾਰੇ ਇਹ ਮਤਲਬ ਕਿਸੇ ਰੱਬ ਨੂੰ ਕਿਸੇ ਨਹੀਂ ਮੰਨਦੇ ਹੁੰਦੇ, ਜਿੰਨੇ ਵੀ ਇਹ ਕਬੀਲੇ ਹੁੰਦੇ ਆ। ਇਹ ਇਹਨਾਂ ਦੇ ਫੇਰ ਘਰ-ਬਾਰ ਆ ਗਏ ਤੇ ਪਰ ਇਹ ਹੈ ਵੀ ਅੱਜ ਕੱਲ ਇਹ ਹੌਲੀ ਹੌਲੀ ਕ੍ਰਿਸਚੀਅਨ ਰਿਲੀਜਨ ਚ ਕਨਵਰਟ ਹੋਣ ਲੱਗੇ ਇਹ ਸਾਰੇ। ਤੇ ਤੁਸੀਂ ਇਹ ਦੇਖੋ ਯਾਰ ਵੀ ਅਸੀਂ ਨਾ ਪਿਛਲੇ ਘੰਟੇ ਤੋਂ ਇਸ ਮਤਲਬ ਪਿੰਡ 'ਚ ਗੇੜਾ ਦੇ ਰਹੇ ਹਾਂ, 1 ਘੰਟਾ ਹੋ ਗਿਆ ਸਾਨੂੰ। ਤੇ ਜਿਹੜਾ ਇਹ ਪਿੰਡ ਹੈ, ਇੱਕ ਤਾਂ ਕਾਫੀ ਸਾਰਾ ਵੱਡਾ ਹੈਗਾ, ਦੂਜਾ ਨਾ ਇਹ ਪਿੰਡ ਦੇ ਜਿਹੜੀ ਆਹ ਵਾਲ ਹੈ, ਇਹ ਇਨਰ ਵਾਲ ਹੈ। ਹੁਣ ਤਾਂ ਅਸੀਂ ਜਿਹੜੀ ਵੱਡੀ ਕੰਧ ਸੀ ਉਹ ਤੋਂ ਪਿਛਲੇ ਪਾਸੇ ਆ ਗਏ। ਤੇ ਪਿੰਡ 'ਚ ਥਾਂ ਥਾਂ ਕੰਧਾਂ ਬਣੀਆਂ ਹੋਈਆਂ, ਮਤਲਬ ਪ੍ਰੋਟੈਕਸ਼ਨ ਲੇਅਰਸ ਲਾਈਆਂ ਹੋਈਆਂ ਇਹਨਾਂ ਨੇ ਆਲੇ ਦੁਆਲੇ। ਇੱਕ ਵੱਡੀ ਕੰਧ ਪਹਿਲਾਂ, ਫਿਰ ਛੋਟੀ ਕੰਧ, ਪੂਰੇ ਪਿੰਡ 'ਚ ਹੀ ਚੱਲੀ ਜਾਂਦੀ ਹੈ। ਤੇ ਇਹ ਆ ਗਿਆ ਜੀ, ਹੁਣ ਕੋਈ ਨਵੀਂ ਚੀਜ਼ ਆ ਗਈ। ਇਹ ਗਾਈਡ ਸਾਹਿਬ ਦੱਸਣਗੇ ਇੱਥੇ ਕੀ ਆ ਗਿਆ। ਤੇ ਜਿਵੇਂ ਪਹਿਲਾਂ ਕਮਿਊਨਿਟੀ ਹਾਲ ਦਿਖਾਇਆ ਸੀ, Hello, how are you? Fine. ਤੇ ਜਿਵੇਂ ਪਹਿਲਾਂ ਕਮਿਊਨਿਟੀ ਹਾਲ ਦਿਖਾਏ, ਸ਼ਾਇਦ ਉਸੇ ਤਰ੍ਹਾਂ ਦੀ ਇਹ ਚੀਜ਼ ਕੁਝ ਹੋਰ ਹੋਊਗੀ। ਤੇ ਪਿੰਡ ਦੀ ਸੱਥ 'ਚ ਦੇਖ ਲਓ, ਇਹ ਸਾਰੇ ਬਜ਼ੁਰਗ ਬੈਠੇ ਆ। ਤੇ ਇਹ ਪਹਿਲਾ ਕਬੀਲਾ ਅਸੀਂ ਦੇਖਿਆ ਯਾਰ ਜਿੱਥੇ ਇੰਨੇ ਬਜ਼ੁਰਗ ਆ। ਨਹੀਂ ਕਿਸੇ ਕਬੀਲੇ 'ਚ ਪਤਾ ਨਹੀਂ ਤਾਂ ਬਈ ਮਤਲਬ ਉਮਰਾਂ ਘੱਟ ਸੀ ਉਹਨਾਂ ਦੀਆਂ, ਬਜ਼ੁਰਗ ਨਹੀਂ ਕਿਸੇ ਕਬੀਲੇ 'ਚ ਦੇਖੇ ਸੀਗੇ। ਤੇ ਇੱਥੇ ਸਾਰੇ ਕਬੀਲੇ ਦੇ ਦੇਖ ਲਓ ਬਜ਼ੁਰਗ ਹੀ ਬਜ਼ੁਰਗ ਹੈ। ਤੇ ਬਾਕੀ ਇਹ ਸੱਥ 'ਚ ਆ ਕੇ ਇਹਦੇ ਆਪਦਾ ਸੌਦਾ ਪੱਤਾ ਵੀ ਵੇਚਦੇ ਆ, ਜਿਵੇਂ ਇਹ ਬੁੜੀਆਂ ਤੇ ਇਹ ਸੌਦਾ ਪੱਤਾ ਵੇਚਦੀਆਂ। ਦੇਖੋ, what is it?
This one is moringa.
Moringa.
Yes.
What they use for?
They use like a spinach.
Spinach.
Yeah, spinach or
ਜਿਵੇਂ ਆਪਣੇ ਪਾਲਕ ਹੁੰਦਾ, ਆਪਾਂ ਘਰਾਂ 'ਚ ਪਾਲਕ ਵਰਤਦੇ ਆ।
And also it's the best medicine for hypertension, diabetes.
Oh, it's also medicine. ਇਹ ਕਹਿੰਦਾ ਐਂਟੀਬਾਇਓਟਿਕ ਮੈਡੀਸਨ ਹੈ, ਐਂਟੀਬਾਇਓਟਿਕ ਮੈਡੀਸਨ ਦਾ ਵੀ ਕੰਮ ਕਰਦਾ ਹੈ। ਤੇ they grown in the, like, in the fields, in the village?
Yes, and they used to sell.
ਓ, ਇਹ ਕਹਿੰਦਾ ਆਪਦੇ ਖੇਤਾਂ 'ਚ, ਘਰਾਂ 'ਚ ਉਗਾਉਂਦੇ ਇਹ, ਇਹਨਾਂ ਦੇ ਉਗਦਾ ਹੋਣਾ। ਤੇ ਜਿਵੇਂ ਆਪਣੇ ਨਿੰਮ ਹੈ, ਨਿੰਮ ਨਾਲ ਦੀ ਇਹ ਪੱਤਾ ਹੈਗਾ।
For the lunch, dinner or breakfast?
Yes, always. Yeah, we in the city we use like injera as a breakfast, lunch, breakfast, dinner, breakfast.
ਇਹ ਇੰਜਰਾ ਤੇ ਆਹ ਐਵੇਂ ਖਾਂਦੇ ਆ ਜਿਵੇਂ ਆਪਾਂ ਰੋਟੀ ਖਾਂਦੇ ਆ ਤਿੰਨੇ ਟਾਈਮ।
ਉਵੇਂ ਖਾਂਦੇ।
ਸੇਮ ਹੀ ਇਹ ਚੀਜ਼ਾਂ ਨੂੰ ਤੇ ਇੰਜਰਾ ਨੂੰ ਤਿੰਨੇ ਟਾਈਮ ਹੀ ਖਾਂਦੇ ਆ।
Okay, this is about Konso Tribes Village. I hope you like it.
Yeah, we like it.
Perfect.
Yeah, audience like it or don't like it, they put in the comments. Okay.
Don't forget to subscribe Ripan Punjabi Travel Couple.
<laughs> Yes, don't forget, okay?
Yes.
Okay, Ripan Khushi Chahal.
Next time in Ethiopia or in Punjabi.
Yeah. ਤੇ ਲੈ ਬਈ, ਹੁਣ ਅਸੀਂ ਇੱਥੋਂ ਨਿਕਲਣ ਲੱਗੇ ਆ ਪਿੰਡ ਚੋਂ। ਬਹੁਤ ਵਧੀਆ ਰਿਹਾ ਪਿੰਡ ਦਾ ਆਲਾ ਦੁਆਲਾ। So let's go. Okay.